Himachal Pradesh ਦੇ ਲਾਹੌਲ ਘਾਟੀ ਦੇ ਵਿੱਚ ਫਿਰ ਬਦਲਿਆ ਮੌਸਮ। ਅਟਲ ਟਨਲ ਦੇ ਨਾਲ ਨਾਲ ਲਾਹੌਲ ਘਾਟੀ 'ਚ ਵੀ ਬਰਫ਼ਬਾਰੀ। ਬਰਫ਼ਬਾਰੀ ਦੇਖ ਟੂਰਿਸਟ ਦੇ ਚਿਹਰਿਆਂ ਤੇ ਖੁਸ਼ੀ। ਦੇਖੋ ਬਰਫ਼ਬਾਰੀ ਦੀਆਂ ਖੂਬਸੂਰਤ ਤਸਵੀਰਾਂ। ਵਾਹਨਾਂ ਦੀ ਆਵਾਜਾਈ ਹੋਈ ਬੰਦ। Himachal Pradesh ਦੇ ਲਾਹੌਲ ਘਾਟੀ ਦੇ ਵਿੱਚ ਇੱਕ ਵਾਰ ਫਿਰ ਮੌਸਮ ਨੇ ਕਰਵਟ ਲੈ ਲਈ ਹੈ। ਬਰਫ਼ਬਾਰੀ ਦਾ ਦੌਰ ਸ਼ੁਰੂ ਹੋ ਚੁੱਕਾ ਹੈ ਤੇ ਉੱਥੇ ਹੀ ਦੂਜੀ ਤਰਫ ਅਟਲ ਟਨਲ ਦੇ ਵਿੱਚ ਚਾਰ ਇੰਚ ਬਰਫ਼ਬਾਰੀ ਹੋਈ ਹੈ। ਬਰਫ਼ਬਾਰੀ ਦੀਆਂ ਖੂਬਸੂਰਤ ਤਸਵੀਰਾਂ ਦੇਖ ਕੇ ਤੁਹਾਡਾ ਵੀ ਮਨ ਖੁਸ਼ ਹੋ ਜਾਵੇਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਸੋਲਨ ਗਲਾਨਾ ਦੇ ਵਿੱਚ ਵੀ ਅੱਗੇ ਵਾਹਨਾਂ ਦੀ ਆਵਾਜਾਈ ਬੰਦ ਹੋ ਗਈ ਹੈ। ਲਾਹੌਲ ਘਾਟੀ ਦੇ ਵਿੱਚ ਕਾਫੀ ਦਿਨਾਂ ਬਾਅਦ ਇੱਕ ਵਾਰ ਫਿਰ ਤੋਂ ਬਰਫ਼ਬਾਰੀ ਦਾ ਦੌਰ ਸ਼ੁਰੂ ਹੋ ਗਿਆ ਹੈ। ਹਾਲਾਂਕਿ ਹਜੇ ਤੱਕ ਲਾਹੌਲ ਘਾਟੀ ਦੇ ਵਿੱਚ ਛੋਟੇ ਵਾਹਨਾਂ ਦੀ ਆਵਾਜਾਈ ਇਸੇ ਤਰ੍ਹਾਂ ਹੀ ਜਾਰੀ ਆ। ਹਿਮਾਚਲ ਪਥ ਪਰਿਵਹਨ ਨਿਗਮ ਦੇ ਕੇਲਾਂਗ ਡਿਪੋ ਨੇ ਅੱਜ ਘਾਟੀ ਦੇ ਕੇਲਾਂਗ, ਉਦੈਪੁਰ ਸਹਿਤ ਕੇਲਾਂਗ ਦਾਰਚਾ ਅਤੇ ਲਾਹੌਲ ਕੁੱਲੂ ਦੇ ਵਿੱਚ ਬੱਸ ਸੇਵਾ ਬਰਫ਼ਬਾਰੀ ਦੇ ਮੱਦੇਨਜ਼ਰ ਬੰਦ ਕਰ ਦਿੱਤੀ ਗਈ ਹੈ। ਲਾਹੌਲ ਮਨਾਲੀ ਦੇ ਵਿੱਚ ਸਾਰੇ ਹੀ ਵਾਹਨਾਂ ਦੇ ਪਹੀਏ ਜਿਹੜੇ ਉਹ ਥੰਮ ਗਏ ਨੇ। ਰੋਹਤਾਂਗ ਸਹਿਤ ਘਾਟੀ ਦੀ ਸਾਰੀਆਂ ਹੀ ਪਹਾੜੀਆਂ ਤੇ ਜੰਮ ਕੇ ਬਰਫ਼ਬਾਰੀ ਹੋ ਰਹੀ ਹੈ। ਬਰਫ਼ਬਾਰੀ ਨੂੰ ਦੇਖ ਕੇ ਉੱਥੇ ਪਹੁੰਚੇ ਟੂਰਿਸਟ ਦੇ ਚਿਹਰਿਆਂ ਤੇ ਖੁਸ਼ੀ ਦਾ ਮਾਹੌਲ ਹੈ। ਦੱਸਦੇ ਕਿ ਦੂਰ ਦੂਰ ਤੋਂ ਜ਼ਿਆਦਾਤਰ ਪੰਜਾਬ ਤੋਂ ਲੋਕ Himachal ਪ੍ਰਦੇਸ਼ ਦੇ ਵਿੱਚ ਛੁੱਟੀਆਂ ਕੱਟਣ ਜਾਂਦੇ ਨੇ ਤੇ ਘੁੰਮਣ ਫਿਰਨ ਲਈ ਜਾਂਦੇ ਨੇ, ਤੇ ਉੱਥੇ ਹੀ ਜਦੋਂ ਬਰਫ਼ਬਾਰੀ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਉਹਨਾਂ ਦੇ ਚਿਹਰਿਆਂ ਤੇ ਇੱਕ ਖੁਸ਼ੀ ਝਲਕ ਰਹੀ ਹੁੰਦੀ ਹੈ, ਜਿਸ ਨੂੰ ਵੇਖ ਅੱਜ ਇੱਥੇ ਦੇ ਲੋਕ ਜਿਹੜੇ ਟੂਰਿਸਟ ਨੇ ਬਰਫ਼ਬਾਰੀ ਨੂੰ ਵੇਖ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਦੱਸਦੇ ਕਿ ਘਾਟੀ ਦੇ ਵਿੱਚ ਸਬਜ਼ੀਆਂ ਦੇ ਉਤਪਾਦਨ ਨੂੰ ਲੈ ਕੇ ਪਨੀਰੀ ਲਗਾਉਣ ਦਾ ਕੰਮ ਜਿਹੜਾ ਉਹ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਉੱਥੇ ਹੀ ਪਟਨ ਘਾਟੀ ਦੇ ਵਿੱਚ ਕੁਝ ਪਿੰਡਾਂ ਦੇ ਵਿੱਚ ਮਟਰ ਬਿਜਾਈ ਦੀ ਤਿਆਰੀ ਚੱਲ ਰਹੀ ਹੈ। ਬਰਫ਼ਬਾਰੀ ਦੇ ਕਾਰਨ ਅੱਗੇ ਇਹ ਖਿਸਕ ਗਿਆ ਹੈ, ਜਿਸ ਦੇ ਚੱਲਦੇ ਜਿਹੜਾ ਹੁਣ ਇਹ ਕੰਮ ਥੋੜ੍ਹਾ ਰੁਕ ਗਿਆ ਹੈ। ਦੱਸਦੀ ਹੈ ਕਿ ਸਵੇਰ ਤੋਂ ਹੀ ਅਟਲ ਟਨਲ ਦੇ ਸਾਊਥ ਪੋਰਟਲ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ। ਸੜਕ ਤੇ ਲਗਭਗ ਚਾਰ ਇੰਚ ਬਰਫ਼ ਦੀ ਪਰਤ ਜੰਮ ਚੁੱਕੀ ਹੈ। ਇਸ ਦੇ ਕਾਰਨ ਅਟਲ ਟਨਲ ਯਾਤਾਯਾਤ ਦੇ ਲਈ ਬੰਦ ਕਰ ਦਿੱਤੀ ਗਈ ਹੈ। ਡੀਐਸਪੀ ਮਨਾਲੀ ਕੇਡੀ ਸ਼ਰਮਾ ਨੇ ਦੱਸਿਆ ਕਿ ਅਟਲ ਟਨਲ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਇਸ ਵਜ੍ਹਾ ਦੇ ਨਾਲ ਵਾਹਨਾਂ ਦਾ ਚੱਲਣਾ ਸੁਰੱਖਿਅਤ ਨਹੀਂ ਹੈ, ਜਿਸ ਦੇ ਚੱਲਦੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਹਤਿਆਤ ਵਰਤਣ ਲਈ ਕਿਹਾ ਗਿਆ ਹੈ ਕਿ ਆਪਣਾ ਪੂਰਾ ਧਿਆਨ ਰੱਖਣ, ਕਿਉਂਕਿ ਬਰਫ਼ਬਾਰੀ ਹੋ ਰਹੀ ਹੈ। ਬਰਫ਼ਬਾਰੀ ਦੇ ਵਿੱਚ ਤਿਲਕਣ ਜਿਹੜੀ ਆ ਉਹ ਵੀ ਬਣ ਜਾਂਦੀ ਹੈ, ਜਿਸ ਦੇ ਚੱਲਦੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਪੂਰੀ ਇਹਤਿਆਤ ਵਰਤਣ ਲਈ ਕਿਹਾ ਗਿਆ ਤਾਂ ਕਿ ਕਿਸੇ ਨੂੰ ਕੋਈ ਨੁਕਸਾਨ ਵੀ ਨਾ ਪਹੁੰਚ ਸਕੇ।
Himachal Pradesh ਦੇ ਲਾਹੌਲ ਘਾਟੀ ਦੇ ਵਿੱਚ ਇੱਕ ਵਾਰ ਫਿਰ ਮੌਸਮ ਨੇ ਕਰਵਟ ਲੈ ਲਈ ਹੈ। ਬਰਫ਼ਬਾਰੀ ਦਾ ਦੌਰ ਸ਼ੁਰੂ ਹੋ ਚੁੱਕਾ ਹੈ ਤੇ ਉੱਥੇ ਹੀ ਦੂਜੀ ਤਰਫ ਅਟਲ ਟਨਲ ਦੇ ਵਿੱਚ ਚਾਰ ਇੰਚ ਬਰਫ਼ਬਾਰੀ ਹੋਈ ਹੈ। ਬਰਫ਼ਬਾਰੀ ਦੀਆਂ ਖੂਬਸੂਰਤ ਤਸਵੀਰਾਂ ਦੇਖ ਕੇ ਤੁਹਾਡਾ ਵੀ ਮਨ ਖੁਸ਼ ਹੋ ਜਾਵੇਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਸੋਲਨ ਗਲਾਨਾ ਦੇ ਵਿੱਚ ਵੀ ਅੱਗੇ ਵਾਹਨਾਂ ਦੀ ਆਵਾਜਾਈ ਬੰਦ ਹੋ ਗਈ ਹੈ। ਲਾਹੌਲ ਘਾਟੀ ਦੇ ਵਿੱਚ ਕਾਫੀ ਦਿਨਾਂ ਬਾਅਦ ਇੱਕ ਵਾਰ ਫਿਰ ਤੋਂ ਬਰਫ਼ਬਾਰੀ ਦਾ ਦੌਰ ਸ਼ੁਰੂ ਹੋ ਗਿਆ ਹੈ। ਹਾਲਾਂਕਿ ਹਜੇ ਤੱਕ ਲਾਹੌਲ ਘਾਟੀ ਦੇ ਵਿੱਚ ਛੋਟੇ ਵਾਹਨਾਂ ਦੀ ਆਵਾਜਾਈ ਇਸੇ ਤਰ੍ਹਾਂ ਹੀ ਜਾਰੀ ਆ। ਹਿਮਾਚਲ ਪਥ ਪਰਿਵਹਨ ਨਿਗਮ ਦੇ ਕੇਲਾਂਗ ਡਿਪੋ ਨੇ ਅੱਜ ਘਾਟੀ ਦੇ ਕੇਲਾਂਗ, ਉਦੈਪੁਰ ਸਹਿਤ ਕੇਲਾਂਗ ਦਾਰਚਾ ਅਤੇ ਲਾਹੌਲ ਕੁੱਲੂ ਦੇ ਵਿੱਚ ਬੱਸ ਸੇਵਾ ਬਰਫ਼ਬਾਰੀ ਦੇ ਮੱਦੇਨਜ਼ਰ ਬੰਦ ਕਰ ਦਿੱਤੀ ਗਈ ਹੈ। ਲਾਹੌਲ ਮਨਾਲੀ ਦੇ ਵਿੱਚ ਸਾਰੇ ਹੀ ਵਾਹਨਾਂ ਦੇ ਪਹੀਏ ਜਿਹੜੇ ਉਹ ਥੰਮ ਗਏ ਨੇ। ਰੋਹਤਾਂਗ ਸਹਿਤ ਘਾਟੀ ਦੀ ਸਾਰੀਆਂ ਹੀ ਪਹਾੜੀਆਂ ਤੇ ਜੰਮ ਕੇ ਬਰਫ਼ਬਾਰੀ ਹੋ ਰਹੀ ਹੈ। ਬਰਫ਼ਬਾਰੀ ਨੂੰ ਦੇਖ ਕੇ ਉੱਥੇ ਪਹੁੰਚੇ ਟੂਰਿਸਟ ਦੇ ਚਿਹਰਿਆਂ ਤੇ ਖੁਸ਼ੀ ਦਾ ਮਾਹੌਲ ਹੈ। ਦੱਸਦੇ ਕਿ ਦੂਰ ਦੂਰ ਤੋਂ, ਜ਼ਿਆਦਾਤਰ ਪੰਜਾਬ ਤੋਂ ਲੋਕ ਹਿਮਾਚਲ ਪ੍ਰਦੇਸ਼ ਦੇ ਵਿੱਚ ਛੁੱਟੀਆਂ ਕੱਟਣ ਜਾਂਦੇ ਨੇ ਤੇ ਘੁੰਮਣ ਫਿਰਨ ਲਈ ਜਾਂਦੇ ਨੇ, ਤੇ ਉੱਥੇ ਹੀ ਜਦੋਂ ਬਰਫ਼ਬਾਰੀ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਉਹਨਾਂ ਦੇ ਚਿਹਰਿਆਂ ਤੇ ਇੱਕ ਖੁਸ਼ੀ ਝਲਕ ਰਹੀ ਹੁੰਦੀ ਹੈ, ਜਿਸ ਨੂੰ ਵੇਖ ਅੱਜ ਇੱਥੇ ਦੇ ਲੋਕ ਜਿਹੜੇ ਟੂਰਿਸਟ ਨੇ ਬਰਫ਼ਬਾਰੀ ਨੂੰ ਵੇਖ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਦੱਸਦੇ ਕਿ ਘਾਟੀ ਦੇ ਵਿੱਚ ਸਬਜ਼ੀਆਂ ਦੇ ਉਤਪਾਦਨ ਨੂੰ ਲੈ ਕੇ ਪਨੀਰੀ ਲਗਾਉਣ ਦਾ ਕੰਮ ਜਿਹੜਾ ਉਹ ਵੀ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਉੱਥੇ ਹੀ ਪਟਨ ਘਾਟੀ ਦੇ ਵਿੱਚ ਕੁਝ ਪਿੰਡਾਂ ਦੇ ਵਿੱਚ ਮਟਰ ਬਿਜਾਈ ਦੀ ਤਿਆਰੀ ਚੱਲ ਰਹੀ ਹੈ। ਬਰਫ਼ਬਾਰੀ ਦੇ ਕਾਰਨ ਅੱਗੇ ਇਹ ਖਿਸਕ ਗਿਆ ਹੈ, ਜਿਸ ਦੇ ਚੱਲਦੇ ਜਿਹੜਾ ਹੁਣ ਇਹ ਕੰਮ ਥੋੜਾ ਰੁਕ ਗਿਆ ਹੈ। ਦੱਸ ਦਈਏ ਕਿ ਸਵੇਰ ਤੋਂ ਹੀ ਅਟਲ ਟਨਲ ਦੇ ਸਾਊਥ ਪੋਰਟਲ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ। ਸੜਕ ਤੇ ਲਗਭਗ ਚਾਰ ਇੰਚ ਬਰਫ਼ ਦੀ ਪਰਤ ਜੰਮ ਚੁੱਕੀ ਹੈ। ਇਸ ਦੇ ਕਾਰਨ ਅਟਲ ਟਨਲ ਯਾਤਾਯਾਤ ਦੇ ਲਈ ਬੰਦ ਕਰ ਦਿੱਤੀ ਗਈ ਹੈ। ਡੀਐਸਪੀ ਮਨਾਲੀ ਕੇਡੀ ਸ਼ਰਮਾ ਨੇ ਦੱਸਿਆ ਕਿ ਅਟਲ ਟਨਲ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਇਸ ਵਜ੍ਹਾ ਦੇ ਨਾਲ ਵਾਹਨਾਂ ਦਾ ਚੱਲਣਾ ਸੁਰੱਖਿਅਤ ਨਹੀਂ ਹੈ, ਜਿਸ ਦੇ ਚੱਲਦੇ ਆਉਣ ਜਾਣ ਵਾਲੇ ਲੋਕਾਂ ਨੂੰ ਵੀ ਇਹਤਿਆਤ ਵਰਤਣ ਲਈ ਕਿਹਾ ਗਿਆ ਹੈ ਕਿ ਆਪਣਾ ਪੂਰਾ ਧਿਆਨ ਰੱਖਣ, ਕਿਉਂਕਿ ਬਰਫ਼ਬਾਰੀ ਹੋ ਰਹੀ ਹੈ। ਬਰਫ਼ਬਾਰੀ ਦੇ ਵਿੱਚ ਤਿਲਕਣ ਜਿਹੜੀ ਆ ਉਹ ਵੀ ਬਣ ਜਾਂਦੀ ਹੈ, ਜਿਸ ਦੇ ਚੱਲਦੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਪੂਰੀ ਇਹਤਿਆਤ ਵਰਤਣ ਲਈ ਕਿਹਾ ਗਿਆ ਤਾਂ ਕਿ ਕਿਸੇ ਨੂੰ ਕੋਈ ਨੁਕਸਾਨ ਵੀ ਨਾ ਪਹੁੰਚ ਸਕੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।